ਚੰਗਾ ਭਗਤੇ ਭਾਜੀ, ਬੜਾ ਚਿਰ ਹੋ ਗਿਆ, ਹੁਣ ਮੈਨੂੰ ਲੇਟ ਹੋਣ ਡਿਆ, ਮੈਨੂੰ ਜਾਣ ਦਿਓ, ਪੈਂਡਾ ਬੜਾ।
2 ਮਿੰਟ ਰੁਕ, ਮੈਂ ਤੇਰੇ ਵਾਸਤੇ ਨਾ ਬੱਚਿਆਂ ਦੇ ਪਾਪੜ ਲੈ ਕੇ ਆਇਆ। 2 ਮਿੰਟ ਰੁਕ, ਤੈਨੂੰ ਦਿੰਦਾ ਮੈਂ।
ਵੇਖ ਲੈ ਰੱਬਾ, ਕਿੰਨੇ ਵਧੀਆ ਇਨਸਾਨ ਇਸ ਦੁਨੀਆ ਤੇ। ਕਿਆ ਬਾਤ ਹੈ।
ਆ ਲੈ, ਆ ਲੈ, ਬੱਚਿਆਂ ਦੇ ਪਾਪੜ ਲੈ ਜਾ ਲੈ।
ਕੀ ਖੇਚਲ ਕਰਨ ਦੀ ਲੋੜ ਈ ਭਗਤੇ ਭਾਜੀ?
ਇੱਕ ਅੱਧਾ ਪੈਕਟ ਹੋਰ ਵੇਖ ਲੈਂਦੇ।
ਨਹੀਂ ਨਹੀਂ, ਕੀ ਲੋੜ ਈ ਖੇਚਲ ਕਰਨ ਦੀ, ਕੀ ਲੋੜ ਈ ਭਗਤੇ ਭਾਜੀ?
ਆ ਲੈ, ਆ ਸਾਰੇ ਲੈ ਜਾ।
ਲੋੜ ਹੀ ਕੀ?
ਉਹ ਨਹੀਂ ਨਹੀਂ, ਲੈ ਜਾ, ਜਾ।
ਚਲੋ, ਕੋਈ ਨਹੀਂ।
ਮੌਜਾਂ ਕਰ ਜਾ।
Thank you. ਚੰਗਾ ਭਾਈ।
ਵੇਖੋ ਜੀ, ਸਾਰੇ ਪਾਪੜ ਤੇ ਤੁਸੀਂ ਉਹਨਾਂ ਨੂੰ ਦੇਤੇ ਤੇ ਆਪਣੇ ਬੱਚਿਆਂ ਕੀ ਖਾਣਾ?
ਚੁੱਪ ਕਰ, ਮੈਂ ਡੇਟ ਲੰਘੀ ਵਾਲੇ ਦਿੱਤੇ ਆ।